ਰੈਡੀ। ਪੇਟ ਦੇ ਕੀੜੇ ਨੂੰ ਅੰਗਰੇਜ਼ੀ ਵਿੱਚ ਰਾਊਂਡ ਵਰਮ ਕਿਹਾ ਜਾਂਦਾ ਹੈ ਡੰਡੀ। ਇਹ ਸਾਡੇ ਸਰੀਰ ਦੀ ਛੋਟੀ ਅੰਤੜੀ ਵਿੱਚ ਰਹਿੰਦੇ ਹਨ ਡੰਡੀ। ਇਹ ਪੇਟ ਵਿੱਚ ਪੋਸ਼ਿਤ ਹੋਣ ਵਾਲਾ ਸੱਪ ਵਰਗਾ ਕੀੜਾ ਹੈ ਡੰਡੀ। ਇਹ ਨਰ ਮਾਦਾ ਦੋ ਵੱਖਰੇ ਵੱਖਰੇ ਤਰ੍ਹਾਂ ਦੇ ਹੁੰਦੇ ਹਨ ਡੰਡੀ। ਨਰ ਦੀ ਲੰਬਾਈ ਬਾਰਾਂ ਤੋਂ ਤੀਹ ਸੈਂਟੀਮੀਟਰ ਅਤੇ ਮਾਦਾ ਦੀ ਲੰਬਾਈ ਦੋ ਤੋਂ ਪੈਂਤੀ ਸੈਂਟੀਮੀਟਰ ਤੱਕ ਹੁੰਦੀ ਹੈ ਡੰਡੀ। ਇੱਕ ਅੰਦਾਜ਼ੇ ਅਨੁਸਾਰ ਇੱਕ ਮਾਦਾ ਦਿਨ ਭਰ ਵਿੱਚ ਦੋ ਲੱਖ ਚਾਲੀ ਹਜ਼ਾਰ ਆਂਡੇ ਦਿੰਦੀ ਹੈ, ਜਿਨ੍ਹਾਂ ਵਿੱਚੋਂ ਕੁਝ ਮਲ ਦੇ ਨਾਲ ਬਾਹਰ ਨਿਕਲ ਜਾਂਦੇ ਹਨ ਅਤੇ ਇਹਨਾਂ ਦੀ ਥਾਂ ਨਵੇਂ ਕੀੜੇ ਪੈਦਾ ਹੁੰਦੇ ਹਨ, ਜੋ ਦੋ ਤਿੰਨ ਹਫ਼ਤੇ ਵਿੱਚ ਸੰਕਰਮਣ ਲਈ ਤਿਆਰ ਹੋ ਜਾਂਦੇ ਹਨ ਡੰਡੀ। ਇਹ ਕੀੜੇ ਭੋਜਨ ਨਲੀ ਦੀ ਦੀਵਾਰ ਵਿੱਚ ਦਾਖਲ ਹੋ ਕੇ ਖੂਨ ਦੇ ਨਾਲ ਫੇਫੜਿਆਂ ਵਿੱਚ ਪਹੁੰਚ ਜਾਂਦੇ ਹਨ ਅਤੇ ਸਾਹ ਨਲੀ ਨਾਲ ਚਿੰਬੜ ਜਾਂਦੇ ਹਨ, ਜੋ ਖੰਘ ਨਾਲ ਬਾਹਰ ਆ ਜਾਂਦੇ ਹਨ, ਪਰ ਕਈ ਵਾਰ ਥੁੱਕ ਦੇ ਨਾਲ ਨਿਗਲੇ ਜਾਣ ਉੱਤੇ ਦੁਬਾਰਾ ਅੰਤੜੀ ਵਿੱਚ ਪਹੁੰਚ ਜਾਂਦੇ ਹਨ ਡੰਡੀ। ਆਮ ਤੌਰ ਉੱਤੇ ਪੇਟ ਦੇ ਕੀੜੇ ਪੈਦਾ ਹੋਣ ਦਾ ਮੁੱਖ ਕਾਰਨ ਗੰਦਗੀ ਹੁੰਦਾ ਹੈ ਡੰਡੀ। ਅਜਿਹੇ ਹੋਟਲ ਅਤੇ ਠੇਲ੍ਹੇ ਆਦਿ ਜਿਨ੍ਹਾਂ ਵਿੱਚ ਸਫਾਈ ਦਾ ਧਿਆਨ ਨਹੀਂ ਰੱਖਿਆ ਜਾਂਦਾ, ਉੱਥੇ ਇਹ ਬਹੁਤ ਛੇਤੀ ਪੈਦਾ ਹੁੰਦੇ ਹਨ ਡੰਡੀ। ਗੰਦੇ ਪਾਣੀ, ਗੰਦੇ ਹੱਥਾਂ ਅਤੇ ਧੂੜ ਮਿੱਟੀ ਆਦਿ ਨਾਲ ਇਹ ਜ਼ਿਆਦਾ ਫੈਲਦੇ ਹਨ ਡੰਡੀ। ਇਹੀ ਕਾਰਨ ਹੈ ਕਿ ਇਹ ਛੋਟੇ ਬੱਚਿਆਂ ਵਿੱਚ ਜ਼ਿਆਦਾ ਪਾਏ ਜਾਂਦੇ ਹਨ। ਰੈਡੀ। ਜਿਸ ਨਾਲ ਬੱਚਿਆਂ ਨੂੰ ਖੰਘ ਅਤੇ ਪੇਟ ਦਰਦ ਦੀ ਸ਼ਿਕਾਇਤ ਰਹਿੰਦੀ ਹੈ ਡੰਡੀ। ਇਸ ਦੇ ਮੁੱਖ ਲੱਛਣ ਬੱਚੇ ਦੇ ਸਰੀਰਕ ਵਿਕਾਸ ਵਿੱਚ ਕਮੀ, ਮਲ ਵਿੱਚ ਕੀੜਿਆਂ ਦਾ ਬਾਹਰ ਆਉਣਾ ਅਤੇ ਕੁਪੋਸ਼ਣ ਆਦਿ ਹੋ ਸਕਦੇ ਹਨ ਡੰਡੀ। ਇਹ ਕੀੜੇ ਜਾਨਲੇਵਾ ਵੀ ਹੋ ਸਕਦੇ ਹਨ ਡੰਡੀ। ਇਹ ਨਾਲੀ ਵਿੱਚ ਦਾਖਲ ਹੋ ਕੇ ਆਪਸ ਵਿੱਚ ਇਕੱਠੇ ਹੋ ਕੇ ਇੱਕ ਗੁੱਛਾ ਜਿਹਾ ਬਣਾ ਲੈਂਦੇ ਹਨ, ਜਿਸ ਨਾਲ ਅੰਤੜੀਆਂ ਦੀ ਰਫ਼ਤਾਰ ਵਿੱਚ ਰੁਕਾਵਟ ਪੈਦਾ ਹੋ ਜਾਂਦੀ ਹੈ ਡੰਡੀ। ਇਹ ਸਥਿਤੀ ਸਰੀਰ ਲਈ ਖਤਰਨਾਕ ਹੈ ਡੰਡੀ। ਇਸ ਤੋਂ ਬਚਾਅ ਲਈ ਖੁੱਲ੍ਹੇ ਥਾਂ ਉੱਤੇ ਮਲ ਤਿਆਗ ਨਹੀਂ ਕਰਨਾ ਚਾਹੀਦਾ ਡੰਡੀ। ਨਹੁੰਆਂ ਨੂੰ ਹਮੇਸ਼ਾ ਕੱਟ ਕੇ ਰੱਖਣਾ ਚਾਹੀਦਾ ਹੈ ਡੰਡੀ। ਪਖਾਨਾ ਜਾਣ ਤੋਂ ਬਾਅਦ ਹੱਥਾਂ ਨੂੰ ਸਾਬਣ ਜਾਂ ਰਾਖ ਨਾਲ ਹੀ ਧੋਣਾ ਚਾਹੀਦਾ ਹੈ ਡੰਡੀ, ਮਿੱਟੀ ਨਾਲ ਨਹੀਂ, ਕਿਉਂਕਿ ਮਿੱਟੀ ਵਿੱਚ ਕੀਟਾਣੂ ਹੁੰਦੇ ਹਨ ਜੋ ਤਰ੍ਹਾਂ ਤਰ੍ਹਾਂ ਦੇ ਰੋਗ ਫੈਲਾਉਂਦੇ ਹਨ ਡੰਡੀ। ਨੰਗੇ ਪੈਰ ਘੁੰਮਣਾ ਵੀ ਹਾਨੀਕਾਰਕ ਹੈ ਡੰਡੀ। ਖਾਣਾ ਖਾਣ ਤੋਂ ਪਹਿਲਾਂ ਅਤੇ ਬਾਅਦ ਵਿੱਚ ਹੱਥਾਂ ਨੂੰ ਚੰਗੀ ਤਰ੍ਹਾਂ ਧੋਵੋ ਡੰਡੀ। ਪੀਣ ਦੇ ਪਾਣੀ ਨੂੰ ਢੱਕ ਕੇ ਰੱਖੋ ਡੰਡੀ। ਸਲਾਦ ਅਤੇ ਸਬਜ਼ੀਆਂ ਨੂੰ ਕੱਟਣ ਤੋਂ ਪਹਿਲਾਂ ਸਾਫ਼ ਪਾਣੀ ਨਾਲ ਧੋਣਾ ਜ਼ਰੂਰੀ ਹੈ ਡੰਡੀ। ਇਸ ਤੋਂ ਇਲਾਵਾ ਪੇਟ ਵਿੱਚ ਕੀੜੇ ਹੋਣ ਦਾ ਅਹਿਸਾਸ ਹੁੰਦਿਆਂ ਹੀ ਸਹੀ ਇਲਾਜ ਕਰਾਉਣਾ ਚਾਹੀਦਾ ਹੈ ਡੰਡੀ। ਇਸ ਲਈ ਹੇਠ ਲਿਖੇ ਉਪਾਅ ਵੀ ਵਰਤੋਂ ਵਿੱਚ ਲਿਆਂਦੇ ਜਾ ਸਕਦੇ ਹਨ। ਸਵੇਰੇ ਖਾਲੀ ਪੇਟ ਟਮਾਟਰ ਵਿੱਚ ਪੀਸੀ ਹੋਈ ਕਾਲੀ ਮਿਰਚ ਲਗਾ ਕੇ ਖਾਓ ਡੰਡੀ।